ਇਹਨਾਂ ਨੂੰ ਪ੍ਰਿੰਸੀਪਲ ਤੇਜਤ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਕਿਉਂਕਿ ਇਹ ਕਲਸਾ ਕਾਲਜ ਅਮਰਸਰ ਦੇ ਵਾਈਸ ਪ੍ਰਿੰਸੀਪਲ ਸਨ ਜਦੋਂ ਇਹ ਸੰਤਤ ਸੰਗਤੀਆਂ ਨਾਲ ਜੁੜੇ ਇਹਨਾਂ ਦਾ ਮੇਲ ਹੋਇਆ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਵੀ ਉਸ ਟਾਈਮ ਤੇ 1906 ਦੇ ਵਿੱਚ 골ਡ ਮੈਡਲਿਸਟ ਦੇ ਮਤਲਬ ਕਿ ਰਹਿ ਕੇ ਤੇ ਉਹ ਡਿਗਰੀ حاصل ਕੀਤੀ ਅਮਰੀਕਾ ਦੀ ਯੂਨੀਵਰਸਿਟੀ ਤੋਂ ਔਰ ਇਹ ਪਹਿਲੇ ਦਸਤਾਰਦਾਰੀ ਵਿਦਿਆਰਥੀ ਸੰਗ ਉਸ ਸਮੇਂ ਦਾਖਲ ਹੋਣ ਵਾਲੇ। ਔਰ ਇੰਡੀਆ ਦੇ ਵਿੱਚੋਂ ਇਹਨਾਂ ਦੀਆਂ ਵੀ ਸਲੈਕਸ਼ਨ ਹੋਈ ਸੀ ਉਸ ਫੈਸਲੇ। ਇੰਗਲੈਂਡ ਦੇ ਵਿੱਚ ਵੀ ਜਿਹੜਾ ਪਹਿਲਾ ਗੁਰੂ ਘਰ ਇੰਗਲੈਂਡ ਦੇ ਵਿੱਚ ਬਣਾਇਆ ਉਹ ਪ੍ਰਿੰਸੀਪਲ ਤੇਜ ਸਿੰਘ ਨੇ ਬਣਾਇਆ। ਤੇ ਜਿਹੜਾ ਅਮਰੀਕਾ ਦੇ ਵਿੱਚ ਪਹਿਲਾ ਗੁਰੂ ਘਰ ਬਣਾਇਆ ਤੇ ਉਹ ਵੀ ਪ੍ਰਿੰਸੀਪਲ ਸੰਤ ਤੇਜ ਸਿੰਘ ਜੀ ਨੇ ਬਣਾਇਆ। ਤੇ ਅੱਜ ਜਿਹੜੀ ਸਾਨੂੰ ਪੀਆਰ ਮਿਲ ਰਹੀ ਹੈ ਉਹ ਉਸੇ ਦੀ ਦੇਣ ਹੈ ਪ੍ਰਿੰਸੀਪਲ ਤੇਜਾ ਸਿੰਘ ਦੀ ਜਿਹੜੀ ਅੱਜ ਸਾਨੂੰ ਉੱਥੇ ਭਾਰਤੀ ਲੋਕਾਂ ਨੂੰ ਕੈਨੇਡਾ ਚ ਪੀਆਰ ਮਿਲ ਰਹੀ ਹੈ ਉਹ ਇਸ ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਕਰਕੇ ਮਿਲ ਰਹੀ ਹੈ 1 ਜੁਲਾਈ ਨੂੰ ਕੈਨੇਡਾ ਦੇ ਹਮਤਲ ਪਰ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ ਸਰਕਾਰੀ ਤੌਰ ਤੇ 1 ਜੁਲਾਈ ਨੂੰ ਸੰਤ ਤੇਜਾ ਸਿੰਘ ਦੇ ਦੇ ਤੌਰ ਤੇ ਬਣਾਇਆ ਗਿਆ ਅਮਦਾਰਦ ਟੀਵੀ ਕੈਨੇਡਾ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਬਿਆਨ ਸਿੰਘ ਲੋੜੀਆਂ ਇਸ ਵੇਲੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਮੌਜੂਦ ਹਾਂ ਤੇ ਇੱਥੇ ਮੌਜੂਦ ਹੋਣ ਦਾ ਕਾਰਨ ਕੀ ਹੈ ਕਿ ਇੱਥੋਂ ਬਹੁਤ ਹੀ ਮਹਾਨ ਸ਼ਖਸੀਅਤ ਜਿਸ ਦਾ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬਹੁਤ ਹੀ ਚੰਗਾ ਨਾਮ ਇਸ ਸ਼ਖਸੀਅਤ ਨੇ ਖਟਿਆ ਤੇ ਮੈਂ ਜੇਕਰ ਗੱਲ ਕਰਾਂ ਤਾਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਤੇ ਉਹਨਾਂ ਦੇ ਅਨੰਨ ਸੇਵਕ ਜਿਨ੍ਹਾਂ ਦੀ ਅੱਜ ਮੈਂ ਗੱਲਬਾਤ ਕਰਨ ਲੱਗਿਆਂ ਤੇ ਉਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ ਪ੍ਰਿੰਸੀਪਲ ਤੇਜਾ ਸਿੰਘ ਤੇ ਪ੍ਰਿੰਸੀਪਲ ਤੇਜਾ ਸਿੰਘ ਜਿਨ੍ਹਾਂ ਦਾ ਜਨਮ ਇੱਕ ਹਿੰਦੂ ਪਰਿਵਾਰ ਦੇ ਵਿੱਚ ਹੁੰਦਾ ਤੇ ਬਾਅਦ ਦੇ ਵਿੱਚ ਉਹ ਸਿੱਖਿਆਵਾਂ ਤੋਂ ਪ੍ਰਭਾਵਿਤ ਹੁੰਦੇ ਨੇ ਸਿੱਖ ਧਰਮ ਦੀਆਂ ਤੋਂ ਤੇ ਬਾਅਦ ਦੇ ਵਿੱਚ ਸਿੱਖ ਧਰਮ ਨੂੰ ਅਪਣਾ ਲੈਂਦੇ ਨੇ ਤੇ ਉਹਨਾਂ ਨੇ ਸਿੱਖਾਂ ਦੇ ਲਈ ਕਿਹੜੀਆਂ ਕਾਰਨਾਮਾਂ ਘਾਲੀਆਂ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹ ਇਸ ਪੂਰੀ ਗੱਲਬਾਤ ਨੂੰ ਸੁਣਨ ਤੋਂ ਬਾਅਦ ਬਹੁਤ ਮਾਣ ਮਹਿਸੂਸ ਕਰਨਗੇ ਤੇ ਸਾਡੇ ਨਾਲ ਇਸ ਗੱਲਬਾਤ ਦੇ ਬਾਰੇ ਦੱਸਣ ਤੇ ਲਈ ਸਰਦਾਰ ਜਸਮント ਸਿੰਘਾ ਜੋ ਕਿ ਸਕੱਤਰ ਨੇਗੇ ਗੁਰਦੁਆਰਾ ਮਸਤੂਣਾ ਸਾਹਿਬ ਦੇ ਕਿ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਉਹਨਾਂ ਤੋਂ ਪੂਰਾ ਇਤਿਹਾਸ ਤੁਸੀਂ ਸਾਡੇ ਨਾਲ ਬਨੇ ਰਹੋ ਸਾਹਿਬ ਜਿਹੜਾ ਹੈਗਾ 20ਵੀਂ ਸਦੀ ਦੇ ਬਹੁਤ ਹੀ ਮਹਾਨ ਸ਼ਖਸੀਅਤ ਮਹਾਪੁਰਖ ਸੰਤ ਬੱਬਾ ਤਤ ਸਿੰਘ ਜੀ ਦਾ ਬੁਰਸਾ ਹੈ ਹਸਤਾਨ ਹੈ ਜਿਨ੍ਹਾਂ ਨੇ 1901 ਦੇ ਵਿੱਚ ਇੱਥੇ ਗੁਰਦੁਆਰਾ ਗੁਰਸਾਗਰ ਸਾਉ ਦੀ ਨੀ ਰੱਖੀ ਤੇ ਹੁਕਮਨਾਮਾ ਲਿਆ ਗੁਰਸਾਗਰਤਨੀ ਪਰਪੁਰੇ ਉਹ ਹੁਕਮਨਾਮੇ ਦੇ ਆਧਾਰ ਤੇ ਇਸ ਗੁਰੂ ਘਰ ਦਾ ਨਾਂ ਰੱਖਿਆ ਗਿਆ ਇਹਦੇ ਨਾਲ ਹੀ ਉਹਨਾਂ ਨੇ ਕਾਲ ਡਿਗਰੀ ਕਾਲਜ ਦੀ ਨੀ ਵੀ ਰੱਖੀ ਤੇ ਦੋਨੋਂ ਬਿਲਡਿੰਗਾਂ ਬਰਾਬਰ ਬਣੀ ਆ ਪਰ ਫਰਕ ਇਹ ਸੀ ਕਿ ਗੁਰੂ ਘਰ ਦੀ ਜਿਹੜੀ ਬਿਲਡਿੰਗ ਸੀ ਉਹ ਛੋਟੀ ਸੀ ਤੇ ਜਿਹੜੀ ਕਾਲਜ ਦੀ ਬਿਲਡਿੰਗ ਸੀ ਉਹ ਬਹੁਤ ਵੱਡੀ ਸੀ ਤੇ ਸੰਗਤਾਂ ਦੇ ਪੁੱਛਣ ਤੇ ਕਿ ਗੁਰੂ ਘਰ ਦੀ ਬਿਲਡਿੰਗ ਛੋਟੀ ਹੈ ਤੇ ਕਾਲਜ ਦੀ ਬਿਲਡਿੰਗ ਬਹੁਤ ਵੱਡੀ ਹੈ ਮਹਾਂਪੁਰਸ਼ਾਂ ਨੇ ਜਦੋਂ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਜਿਹੜੀ ਗੁਰੂ ਨਾਨਕ ਦੀ ਸਿੱਖੀ ਹੈ ਇਹ ਇਨਾਂ ਵਿਦਿਅਕ ادارے ਚੋਂ ਨਿਕਲਣੀ ਹੈ ਗੁਰੂ ਘਰ ਛੋਟੇ ਚੰਗੇ ਨੇ ਤੇ ਵਿਦਿਅਕ ادارے ਵੱਡੇ ਚਾਹੀਦੇ ਨੇ ਇਸ ਲਈ ਇਹ ਸੋਚ ਸੀ ਉਹਨਾਂ ਦੀ ਕਿ ਜਦੋਂ ਸਾਡੀ ਕੌਮ ਪੜ੍ਹ ਲਿਖ ਜਾਵੇਗੀ ਉਹਨੂੰ ਵਿਦਿਆ ਹਾਸਲ ਹੋਵੇਗੀ ਤਾਂ ਜਿਹੜਾ ਇਹਦਾ ਸਿੱਖੀ ਦਾ ਮਤਲਬ ਪ੍ਰਚਾਰ ਹੈ ਜਿਹੜਾ ਧਰਮ ਪ੍ਰਚਾਰ ਹੈ ਉਹ ਆਪਣੇ ਆਪ ਫੈਲੇਗਾ ਦੁਨੀਆ ਦੇ ਵਿੱਚ ਔਰ ਇਹ ਗਨ ਸੱਚ ਹੋਈ ਜਦੋਂ ਜਦੋਂ ਉਹਨਾਂ ਦੇ ਅਨੰਨ ਸੇਵਕ ਪ੍ਰਿੰਸੀਪਲ ਤੇਜਤ ਸਿੰਘ ਜਿਨ੍ਹਾਂ ਦੀ ਬਹੁਤ ਜ਼ਿਆਦਾ ਮਤਲਬ ਪਹਿਲਾਂ ਉਹ ਮਤਲਬ ਨਾਸਤਕ ਸਨ ਜੀਵਨ ਦੇ ਵਿੱਚ ਪਰ ਜਦੋਂ ਉਹਨਾਂ ਦਾ ਸੰਤਤ ਸੰਗ ਜੀ ਨਾਲ ਮੇਲ ਹੋਇਆ ਤਾਂ ਉਹ ਉਹਨਾਂ ਤੋਂ ਅਮਰ ਸ਼ਕਲ ਲਈ ਮਜਬੂਰ ਹੋ ਗਏ ਤੇ ਮੁੜ ਕੇ ਉਹ ਸੰਤ ਬਬਤ ਸਿੰਘ ਜੀ ਨੂੰ ਸਮਰਪਿਤ ਹੋ ਗਏ ਤੇ ਮਸਤੋਣਾ ਸਾਹਿਬ ਰਹਿ ਕੇ ਉਹ ਸੇਵਾ ਕਰਨ ਲੱਗੇ ਤੇ ਉਸ ਤੋਂ ਬਾਅਦ ਸੰਤ ਅਤਰ ਸਿੰਘ ਜੀ ਨੇ ਇਹਨਾਂ ਨੂੰ ਇਹਨਾਂ ਨੂੰ ਪ੍ਰਿੰਸੀਪਲ ਤੇਜਤ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਕਿਉਂਕਿ ਇਹ ਖਾਲਸਾ ਕਾਲਜ ਅਮਸਰ ਦੇ ਵਾਈਸ ਪ੍ਰਿੰਸੀਪਲ ਸੰ ਜਦੋਂ ਇਹ ਸੰਤ ਅਤਰ ਸਿੰਘ ਜੀ ਨਾਲ ਜਦੋਂ ਇਹਨਾਂ ਦਾ ਮੇਲ ਹੋਇਆ ਤੇ ਸੰਤਾਂ ਨੇ ਇਹਨਾਂ ਨੂੰ ਬਾਹਰ ਮਤਲਬ ਕਿ ਗੁਰੂ ਘਰ ਸਥਾਪਿਤ ਕਰਨ ਲਈ ਤੇ ਇੱਥੋਂ ਦਾ ਜਿਹੜਾ ਮਤਲਬ ਮਿਸ਼ਨ ਹੈ ਤੇ ਉੱਥੇ ਜਿਹੜੇ ਆਪਣੇ ਪੰਜਾਬੀ ਉੱਥੇ ਸੰਘਰਸ਼ ਕਰ ਰਹੇ ਸੀ ਬਾਰਲਦੇਸ਼ਾਂ ਚ ਆਜ਼ਾਦੀ ਲਈ ਉਹਨਾਂ ਦੀ ਮਦਦ ਕਰ ਲਈ ਇਹਨਾਂ ਨੇ ਭੇਜਿਆ ਤੇ ਉੱਥੇ ਉੱਚ ਵਿੱਦਿਆ ਹਾਸਲ ਕਰਨ ਲਈ ਵੀ ਭੇਜਿਆ ਇਹਨਾਂ ਨੇ ਉੱਥੇ ਇੰਗਲੈਂਡ ਦੇ ਵਿੱਚ ਕੈਂਬਰੇਜ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਤੇ ਉਸ ਤੋਂ ਬਾਅਦ ਇਸ ਗੁਰੂ ਘਰ ਦੇ ਖਰਚੇ ਤੇ ਮਸਤੋਨਾ ਸਾਹਿਬ ਗੁਰਸਾਗਰ ਦੇ ਗੁਰੂ ਘਰ ਦੇ ਖਰਚੇ ਤੇ ਹੀ ਉਹਨਾਂ ਨੇ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਪੜ੍ਹਨ ਲਈ ਭੇਜਿਆ ਜਿੱਥੋਂ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚੋਂ ਵੀ ਉਹਨਾਂ ਨੇ 골ਡ ਮੈਡਲਿਸਟ ਦੇ ਨਾਲ ਆਪਣੀ ਡਿਗਰੀ ਹਾਸਲ ਕੀਤੀ ਤੇ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਵੀ ਉਸ ਟਾਈਮ ਤੇ 1906 ਦੇ ਵਿੱਚ 골ਡ ਮੈਡਲਿਸਟ ਮਤਲਬ ਕਿ ਰਹਿ ਕੇ ਤੇ ਉਹ ਡਿਗਰੀ ਹਾਸਲ ਕੀਤੀ ਅਮਰੀਕਾ ਦੀ ਯੂਨੀਵਰਸਿਟੀ ਚੋਂ ਔਰ ਇਹ ਪਹਿਲੇ ਦਸਤਾਧਾਰੀ ਵਿਦਿਆਰਥੀ ਸਨ ਉਸ ਸਮੇਂ ਦਾਖਲ ਹੋਣ ਵਾਲੇ ਔਰ ਇੰਡੀਆ ਦੇ ਵਿੱਚੋਂ ਇਹਨਾਂ ਦੀ ਕੱਲਿਆਂ ਦੀ ਸਿਲੈਕਸ਼ਨ ਹੋਈ ਸੀ ਉਸ ਟਾਈਮ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਨੇ ਇੰਗਲੈਂਡ ਦੇ ਵਿੱਚ ਵੀ ਜਿਹੜਾ ਪਹਿਲਾ ਗੁਰੂ ਘਰ ਇੰਗਲੈਂਡ ਦੇ ਵਿੱਚ ਬਣਾਇਆ ਤਾਂ ਉਹ ਪ੍ਰਿੰਸੀਪਲ ਤੇਜਾ ਸਿੰਘ ਨੇ ਬਣਾਇਆ ਤੇ ਜਿਹੜਾ ਅਮਰੀਕਾ ਦੇ ਵਿੱਚ ਪਹਿਲਾ ਗੁਰੂ ਘਰ ਬਣਾਇਆ ਤੇ ਉਹ ਵੀ ਪ੍ਰਿੰਸੀਪਲ ਸੰਤ ਤੇਜਸਿੰਘ ਜੀ ਨੇ ਬਣਾਇਆ ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ ਕੈਨੇਡਾ ਦੇ ਵਿੱਚ ਵੀ ਜਿਹੜਾ ਪਹਿਲਾ ਗੁਰੂ ਘਰ ਉਹਨਾਂ ਨੇ ਵੈਨਕੂਵਰ ਦੇ ਵਿੱਚ ਬਣਾਇਆ ਤੇ ਉਹ ਵੀ ਪਿੰਸਪਲ ਤੇਜਾ ਸਿੰਘ ਨੇ ਬਣਾਇਆ ਤੇ ਸੰਤਨ ਇਹਨਾਂ ਨੂੰ ਇੱਕ ਵਚਨ ਦੇ ਕੇ ਤੋਰੇ ਸੀ ਕਿ ਤੁਸੀਂ ਆਪ ਦਾ ਜਿਹੜਾ ਸਿੱਖੀ ਸਰੂਪ ਹੈ ਉਹ ਕਾਇਮ ਰੱਖਣਾ ਤੇ ਜਿਹੜੀ ਪੰਜਾਬੀ ਬੋਲੀ ਹੈ ਤੇ ਇਹਨੂੰ ਵੀ ਮੰਨ ਕੇ ਰੱਖਣਾ ਹੈ ਹਾਲਾਂਕਿ ਅ ਪ੍ਰਿੰਸੀਪਲ ਤੇਜਾ ਸਿੰਘ ਕਈ ਭਾਸ਼ਾਵਾਂ ਜਾਣਦੇ ਸਨ ਤੇ ਇੰਗਲਿਸ਼ ਤੇ ਉਹਨਾਂ ਦੀ ਚੰਗੀ ਕਮਾਂਡ ਸੀ ਤੇ ਯੂਪੀਐਸਸੀ ਦਾ ਜਿਹੜਾ ਐਗਜ਼ਾਮ ਹੈ ਉਸ ਟਾਈਮ ਦੇ ਵਿੱਚ ਇਹਨਾਂ ਨੇ 25 ਸਾਲ ਦੀ ਉਮਰ ਦੇ ਵਿੱਚ ਮਤਲਬ ਪਹਿਲੀ ਪੋਜੀਸ਼ਨ ਇੰਡੀਆ ਦੇ ਵਿੱਚੋਂ ਹਾਸਲ ਰੱਖੀ ਇਹਨਾਂ ਨੇ ਬਲ ਪਾਸ ਕੀਤਾ ਪਰ ਇਹਨਾਂ ਨੇ ਉਦੋਂ ਇਹ ਯੂਪੀਐਸਸੀ ਦੀ ਸੇਵਨ ਸਰਵਿਸ ਹੈ ਜਿਹੜੀ ਉਹ ਜੁਆਇਨ ਨਹੀਂ ਕੀਤੀ ਤੇ ਕਿਉਂਕਿ ਉਹ ਮਸਤੋਨ ਸਾਹਿਬ ਕੇ ਸੰਤਤ ਸੰਗਤ ਜੀ ਨੂੰ ਸਮਰਪਿਤ ਹੋ ਗਏ ਸੀ ਉਹਨਾਂ ਨੇ ਸਾਰਾ ਜੀਵਨ ਉਦਵਸ ਸੰਤਤ ਸੰਗਤ ਜਾਂਦੇ ਅਰਪਣ ਲਾਇਆ ਕੈਨੇਡਾ ਦੇ ਵਿੱਚ ਫਿਰ ਇਹਨਾਂ ਨੇ ਜਦੋਂ ਗੁਰੂ ਘਰ ਬਣਾਇਆ ਤੇ ਉੱਥੇ ਇਹਨਾਂ ਨੇ ਕਿਉਂਕਿ ਸੰਤ ਜੀ ਦਾ ਇਹਨਾਂ ਨੂੰ ਉਦੇਸ਼ ਸੀ ਕਿ ਤੁਸੀਂ ਉੱਥੇ ਉਹਨਾਂ ਜਿਹੜੇ ਆਜ਼ਾਦੀ ਲਈ ਸੰਘਰਸ਼ ਕਰ ਰਹੇ ਨੇ ਜੱਥੇ ਉਹਨਾਂ ਨੂੰ ਜੋਤ ਦੀ ਉਹਨਾਂ ਦੀ ਮਦਦ ਕਰਨੀ ਹੈ ਫਿਰ ਇਹਨਾਂ ਨੇ ਉਹ ਵੈਂਕੂਵਰ ਦੇ ਗੁਰਦੁਆਰੇ ਦੇ ਵਿੱਚ ਗਦਰ ਪਾਰਟੀ ਦਾ ਦਫ਼ਤਰ ਬਣਾਇਆ ਤੇ ਜਿੰਨੇ ਗਦਰੀ ਬਾਬੇ ਸੀ ਉਹ ਇੱਥੇ ਇਹਨਾਂ ਦੇ ਕੋਲੇ ਆ ਕੇ ਮੀਟਿੰਗਾਂ ਕਰਦੇ ਤੇ ਉਹ ਸਾਰਿਆਂ ਨੇ ਗਦਰੀ ਬਾਬਿਆਂ ਨੇ ਉਸ ਵੈਨਕੂਵਰ ਦੇ ਉਸੇ ਗੁਰੂ ਘਰ ਦੇ ਵਿੱਚੋਂ ਅੰਮਤ ਪਾਣ ਕੀਤਾ ਤੇ ਉਹ ਸਾਰੇ ਮਤਲਬ ਕਿ ਬੜਾ ਚਿਰ ਮਦਲ ਉੱਥੇ ਇਹ ਦਫਤਰ ਚਲਾਉਂਦੇ ਰਹੇ ਉਸ ਤੋਂ ਬਾਅਦ ਕੈਨੇਡਾ ਦੀ ਸਰਕਾਰ ਨੇ ਉਸ ਵਕਤ ਦੀ ਨੇ ਇਹ 1910 ਤੋਂ 12 ਦੇ ਵਿੱਚਕਾਰ ਦੀ ਗੱਲ ਹੈ ਕਿ ਉਦੋਂ ਉਹ ਜਿੰਨੇ ਉੱਥੋਂ ਮਤਲਬ ਕਿ ਕੈਨੇਡਾ ਦੇ ਵਿੱਚ ਮਤਲਬ ਰਹਿੰਦੇ ਸੀ ਭਾਰਤੀ ਲੋਕ ਰਹਿੰਦੇ ਸੀ ਉਹਨਾਂ ਨੂੰ ਮਤਲਬ ਕੈਨੇਡਾ ਮਤਲਬ ਉਹਨਾਂ ਨੂੰ ਉੱਥੋਂ ਛੱਡਣ ਦਾ ਇੱਕ ਮਤਲਬ ਹੁਕਮ ਤਿਆਰ ਹੋ ਗਿਆ ਕਿ ਉਸ ਇਲਾਕੇ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਰਿਹਾ ਸੀ ਵੀ ਜਿੱਥੇ ਬਹੁਤ ਬੇਆਵਾਦ ਇਲਾਕਾ ਸੀ ਤੇ ਪਰ ਉਸ ਹੁਕਮ ਨੂੰ ਕੰਪਲ ਤੇਜਤ ਸਿੰਘ ਨੇ ਕੈਨੇਡਾ ਦੇ ਵਿੱਚ ਹੀ ਰਹਿ ਕੇ ਅਦਾਲਤੀ ਲੜਾਈ ਲੜ ਕੇ ਕਿਉਂਕਿ ਇਹਨਾਂ ਨੇ ਇਸ ਤੋਂ ਪਹਿਲਾਂ ਲਾਹ ਵੀ ਕੀਤੀ ਹੋਈ ਸੀ ਇਨਾਂ ਨੇ ਜੋ ਵੀ ਡਿਗਰੀ ਕੀਤੀ ਉਹ ਪਹਿਲੇ ਦਰਜੇ 'ਚ ਰਹਿ ਕੇ ਕੀਤੀ 골ਡ ਮੈਡਲ ਹਰ ਹਰ ਡਿਗਰੀ ਇਹਨਾਂ ਦੀ 골ਡ ਮੈਡਲ ਨਾਲ ਪਾਸ ਹੋਈ ਹੋਈ ਆ ਲਾਹੌਰ ਤੋਂ ਇਹਨਾਂ ਨੇ ਲਾਹ ਦੀ ਡਿਗਰੀ ਕੀਤੀ ਸੀ ਤੇ ਉਹ ਕਾਨੂੰਨ ਇਹਨਾਂ ਨੇ ਉੱਥੇ ਮਤਲਬ ਸਟੇ ਕਰਵਾਇਆ ਤੇ ਅੱਜ ਜਿਹੜੀ ਸਾਨੂੰ ਪੀਆਰ ਮਿਲ ਰਹੀ ਹੈ ਉਹ ਉਸੇ ਦੀ ਦੇਣ ਹੈ ਪ੍ਰਿੰਸੀਪਲ ਤੇਜਾ ਸਿੰਘ ਦੀ ਜਿਹੜੀ ਅੱਜ ਸਾਨੂੰ ਉੱਥੇ ਭਾਰਤੀ ਲੋਕਾਂ ਨੂੰ ਕੈਨੇਡਾ 'ਚ ਪੀਆਰ ਮਿਲ ਰਹੀ ਹੈ ਉਹ ਇਸ ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਕਰਕੇ ਮਿਲ ਰਹੀ ਹੈ ਤੇ ਇਸ ਦੇਨ ਨੂੰ ਦੇਖਦੇ ਹੋਏ ਉੱਥੇ ਜਿਹੜੇ ਸਾਡੇ ਹੁਣ ਨਾਮ ਵਰਹਸਤियां ਰਹਿ ਰਹੀਆਂ ਨੇ ਕੈਨੇਡਾ ਦੇ ਵਿੱਚ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਉਹਨਾਂ ਨੇ ਰਲ ਕੇ ਮਤਲਬ ਹੁਣ ਉੱਥੇ ਜਿਹੜਾ ਇਹਨਾਂ ਦਾ 1 ਜੁਲਾਈ ਨੂੰ ਇਹਨਾਂ ਦੀ ਵਰਸੀ ਹੁੰਦੀ ਆ ਉਦੋਂ ਰੋ 1 ਜੁਲਾਈ ਨੂੰ ਕੈਨੇਡਾ ਡੇ ਹੁੰਦਾ ਪਰ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ ਸਰਕਾਰੀ ਤੌਰ ਤੇ ਇਨ 1 ਜੁਲਾਈ ਨੂੰ ਸੰਤ ਤੇਜ ਸਿੰਘ ਦੇ ਦੇ ਤੌਰ ਤੇ ਬਣਾਇਆ ਜਾਂਦਾ ਹੈ ਇਹ ਸਾਰੇ ਉੱਥੇ ਜਿੰਨੇ ਆਪਣੇ ਐਮਪੀ ਨੇ ਜ ਹਰਜੀਤ ਸਿੰਘ ਸੱਜਣ ਵਰਗੇ ਮਿਨਿਸਟਰ ਰਹੇ ਨੇ ਤੇ ਉੱਥੇ ਜਿੰਨੇ ਐਮਐਲਏ ਨੇ ਸਾਰੇ ਪੰਜਾਬੀਆਂ ਨੇ ਰਲ ਕੇ ਮਤਲਬ ਉਹ ਇਹ ਪਿੰਚਪਲ ਅੱਜ ਤੋਂ 4 ਸਾਲ ਤੋਂ ਇਹ ਪਿੰਚਪਲ ਆਪਣਾ ਸੰਤ ਤੇਜਾ ਸਿੰਘ ਦੇ ਉੱਥੇ ਬਣਾਇਆ ਜਾ ਰਿਹਾ ਹੈ ਇਹ ਸਾਡੇ ਲਈ ਮਤਲਬ ਬਹੁਤ ਮਾਣ ਦੀ ਗੱਲ ਹੈ ਤੇ ਪੰਜਾਬ ਦੇ ਵਿੱਚ ਗੁਰਦਰਾ ਸਾਹਿਬ ਦੀ ਕਿਹੜੀ ਕਿਹੜੀ ਸੰਸਥਾਵਾਂ ਚ ਲਈਆਂ ਜਾ ਰਹੀਆਂ ਨੇ ਲੋੜਵੰਦ ਬੱਚਿਆਂ ਦੇ ਲਈ ਕਿਹੜੀ ਤਰੀਕ ਪੜ੍ਹਾਈ ਦਾ ਪ੍ਰਬੰਧ ਕੀਤਾ ਗਿਆ ਸੀ ਇਸ ਜੋ ਮਤਲਬ ਕਿ ਸੰਤਤ ਸਿੰਘ ਜੀ ਨੇ ਮਤਲਬ ਕਿ ਇਹ ਵਿਦਿਆ ਦਾ دنیਵੀ ਵਿਦਿਆ ਦਾ ਤੁਹਾਨੂੰ ਜੋ ਵਿਦੇਸ਼ ਦਿੱਤਾ ਸੀ ਕਿਉਂਕਿ ਉਹਨਾਂ ਨੇ ਇਹਨਾਂ ਅਦਾਰਿਆਂ ਨੂੰ ਚਲਾਉਣ ਲਈ ਆਪਣੇ ਹੁੰਦੇ ਹੀ 1920 ਦੇ ਵਿੱਚ ਇੱਕ ਅ ਕਾਲਜ ਕਾਲਜ ਕੌਂਸਲ ਦੀ ਇੱਕ ਸਥਾਪਨਾ ਕਰਤੀ ਸੀ ਜਿਹੜੀ ਕਾਲਜ ਕਾਲਜ ਕੌਂਸਲ ਅੱਜ ਤੱਕ ਉਹ ਕੰਮ ਕਰ ਰਹੀ ਹੈ ਤੇ ਜਿਹਦੇ ਬਿਨਾ ਪ੍ਰਧਾਨ ਤੇ ਉਸ ਤੋਂ ਬਾਅਦ ਕਾਉਂਸਲ ਵੱਲੋਂ ਇੱਕ ਟਰਸਟ ਸੰਤਤ ਚੰਗੁਰ ਸਰਗਰ ਟਰਸਟ ਵੀ ਬਣਾਇਆ ਹੋਇਆ ਤੇ ਉਹਨਾਂ ਦੇ ਪ੍ਰਧਾਨ ਸਦਾਸudev ਸਿੰਘ ਢਿੰਸਾ ਸਨ ਜਿਹੜੇ ਮੈਨੂੰ ਸਾਨੂੰ ਪਿੱਛੇ ਜੇ ਮਤਲਬ ਕਿ ਗੁਰੂ ਚਰਨਾਂ ਵਿੱਚ ਜਾਬ ਰਾਜੇ ਸੀ ਤੇ ਉਹਨਾਂ ਨੂੰ ਅੱਗੇ ਬਣਾਉਂਦੇ ਬਣਾਉਣ ਦੇ ਮਤਲਬ ਹੁਣ ਸਾਡੇ ਕੋਲੇ ਤਕਰੀਬਨ 10 ਦੇ ਕਰੀਬ ਅਧਾਰੇ ਨੇ ਜਿਦੇ ਵਿੱਚ ਹਰ ਕਿਸਮ ਦੀ এডਿਕੇਸ਼ਨ ਹੈ ਤੇ ਇਹਦੇ ਵਿੱਚ ਜਿਹੜਾ ਸੰਤ ਜੀ ਨੇ ਆਪ ਦੇ ਹੱਥੀਂ ਚਲਾਇਆ ਹੋਇਆ ਅਦਾਰਾ ਉਹ ਹੈਗਾ ਕਾਲ ਡਿਗਰੀ ਕਾਲਜ 1920 ਦੇ ਵਿੱਚ ਜਿਨ੍ਹਾਂ ਦੀ ਸਥਾਪਨਾ ਕੀਤੀ ਗਈ ਸੀ ਉਸ ਤੋਂ ਪਹਿਲਾਂ 1913 ਦੇ ਵਿੱਚ ਕਾਲ ਸਿੰਘ ਸੈਕੰਡਰੀ ਸਕੂਲ ਦੀ ਮਤਲਬ ਸਥਾਪਨਾ ਕੀਤੀ ਗਈ ਸੀ ਉਸ ਤੋਂ ਪਹਿਲਾਂ 1906 ਦੇ ਵਿੱਚ ਇੱਥੇ ਸੰਤਾਂ ਨੇ ਲੜਕੀਆਂ ਦਾ ਸਕੂਲ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ ਇੱਥੇ ਲੜਕੀ ਦਾ ਸਕੂਲ ਸ਼ੁਰੂ ਕੀਤਾ ਮਤਲਬ ਉਹਨਾਂ ਦਾ ਸੀ ਵੀ ਜੇ ਲੜਕੀ ਪੜ੍ਹਗੀ ਤਾਂ ਸਾਰਾ ਪਰਿਵਾਰ ਪੜ ਜੂਗਾ ਨਾ ਤੇ ਅੱਜ ਜਿਹੜਾ ਹੈਗਾ ਇੱਥੇ ਵਿਦਿਅਕ ادارے ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਫਾਰਮੇਸੀ ਕਾਲਜ ਹੈ ਫਾਰਮੇਸੀ ਕਾਲਜ ਦੇ ਵਿੱਚ ਸਾਰੇ ਕੋਰਸ ਇਹਦੇ ਡਿਪਲੋਮਾ ਦੇ ਆਪਣਾ ਵੀ ਫਾਰਮੇਸੀ ਡਿਗਰੀ ਤੇ ਮਾਸਟਰ ਡਿਗਰੀ ਐਮ ਫਾਰਮ ਉਹ ਸਾਰੀਆਂ ਮਤਲਬ ਫਾਰਮੇਸੀਆਂ ਸਾਰੀਆਂ ਬ੍ਰਾਂਚਾਂ ਚੱਲ ਰਹੀਆਂ ਨੇ ਤੇ ਫਿਰ ਫਿਜ਼ੀਕਲ ਐਜੂਕੇਸ਼ਨ ਦੇ ਸਾਰੇ ਕੋਰਸ तकरीबन ਇੱਥੇ ਚੱਲ ਰਹੇ ਨੇ एमपीएड ਤੋਂ ਲੈ ਕੇ बीपीएड बीपीएस डीपीएड ਜੋਗਾ ਫਿਜ਼ੀਕਲ ਫਿਟਨੈਸ ਦੇ ਪੋਸਟ ਗ੍ਰੈਜੂਏਸ਼ਨ ਦੇ ਡਿਪਲੋਮੇ ਚੱਲ ਰਹੇ ਨੇ ਤੇ ਫਿਜ਼ੀਕਲ এডਿਊਕੇਸ਼ਨ ਬਾਰੇ ਮੈਂ ਇੱਕ ਜ਼ਰੂਰ ਕਹਿਣਾ ਚਾਹੂੰਗਾ ਕਿ ਮਸਤੋਨਾ ਸਾਬ ਦਾ ਜਿਹੜਾ ਕਾਲਜ ਆ ਫਿਜ਼ੀਕਲ এডਿਊਕੇਸ਼ਨ ਹੈ ਇਹ ਨਾਰਥ ਇੰਡੀਆ ਦਾ ਇੱਕੋ ਇੱਕ ਕਾਲਜ ਹੈ ਜਿਹੜਾ ਨੈਕ ਤੋਂ ਐਕ੍ਰੀਡੇਟਡ ਹੈ ਨਹੀਂ ਫਿਜ਼ੀਕਲ ਐਜੂਕੇਸ਼ਨ ਕੋਈ ਐਕ੍ਰੀਡੇਟਡ ਨਹੀਂ ਸਾਰੇ ਨਾਰਥ ਇੰਡੀਆ ਦੇ ਵਿੱਚ ਮਸਤੋਣਾ ਦਾ ਇਹ ਜਿਹੜਾ ਅਕ੍ਰੀਡੇਟਡ ਹੈ ਤੇ ਇਹਦੇ ਜਿਹੜੇ ਓਵਰਆਲ ਸਪੋਰਟਸ ਦੀ ਟਰੋਫੀ ਹੈ ਪਿਛਲੇ 7-8 ਸਾਲਾਂ ਤੋਂ ਯੂਨੀਵਰਸਿਟੀ ਦੀ ਮਤਲਬ ਇਹ ਫਿਜ਼ੀਕਲ ਕਾਲਜ ਮਸਤੋਣਾ ਸਾਹਿਬ ਦੀ ਆ ਰਹੀ ਹੈ ਤੇ ਪਹਿਲੀਆਂ ਅਕੈਡੈਮਿਕ ਦੀਆਂ ਪਹਿਲੀਆਂ 7 ਪੋਜੀਸ਼ਨਾਂ ਇਸ ਫਿਜ਼ੀਕਲ ਐਜੂਕੇਸ਼ਨ ਕੋਰਸ ਨੇ ਯੂਨੀਵਰਸਿਟੀ ਦੀਆਂ ਪਿਛਲੇ 7-8 ਸਾਲਾਂ ਤੋਂ ਕਿੰਨੇ ਕਿ ਬੱਚੇ ਜੀ ਪੜ ਰਹੇ ਨੇ ਇਸ ਟਾਈਮ ਤੇ ਕਿੰਨੇ ਕਿ ਬੱਚੇ ਸਟੱਡੀ ਹਸਲ ਕਰ ਚੁੱਕੇ ਨੇ ਤਾਂ ਸਾਰੇ ਇਸ ਸਤਮ ਹਾਂ ਜੀ ਲਗਭਗ ਸਾਰੇ ਜਿਹੜਾ ਅਪਰੌਂਡ ਆਪਸ ਨਾਲ ਹਾਂ ਸਾਰੀਆਂ ਸੰਸਥਾਵਾਂ ਦੇ ਵਿੱਚ ਸਾਡੇ ਕੋਲ 6000 ਤੋਂ ਉੱਪਰ ਬੱਚਾ ਹੈ ਠੀਕ ਹੈ ਜੀ ਅ ਤਕਰੀਬਨ ਸਾਰੀਆਂ ਸੰਸਥਾਵਾਂ ਦੇ ਵਿੱਚ ਤੇ ਫਿਜ਼ੀਕਲ ਐਜੂਕੇਸ਼ਨ ਤੋਂ ਬਣਾ ਸਾਡੇ ਕੋਲ ਐਜੂਕੇਸ਼ਨ ਦਾ ਕਾਲਜ ਹੈ ਉਹਦੇ ਵਿੱਚ ਐਮਐਡ ਬੀਐਡ ਕੋਰਸ ਦੇ ਕੋਰਸ ਚੱਲ ਰਹੇ ਨੇ ਤੇ ਇਸ ਤੋਂ ਇਲਾਵਾ ਸਾਡੇ ਕੋਲ ਕੰਪਿਊਟਰ ਤੇ ਮੈਨੇਜਮੈਂਟ ਦੇ ਕੋਰਸ ਚੱਲ ਰਹੇ ਨੇ ਬੀਐਸਸੀ ਜਿਹੜੇ ਸਾਇੰਸ ਚੱਲ ਰਹੀ ਹੈ ਤੇ ਹੁਣ ਬੀਐਸਸੀ ਐਗਰੀਕਲਚਰ ਅਸੀਂ ਹਜੇ ਹੁਣ ਸ਼ੁਰੂ ਕਰਨ ਲੱਗੇ ਆਂ ਤੇ बीए ਦੇ ਵਿੱਚ ਤਕਰੀਬਨ ਸਾਰੇ ਸਬਜੈਕਟ ਚੱਲ ਰਹੇ ਨੇ ਇਸ ਤੋਂ ਇਲਾਵਾ ਇੱਕ CBSE ਨਾਲ ਅਫੀਲੀਏਟਡ ਇੰਗਲਿਸ਼ మీడియం ਅਕੈਡਮੀ ਚੱਲ ਰਹੀ ਹੈ ਸੰਤਤਰ ਸਿੰਘ ਅਕਾਲ ਅਕੈਡਮੀ ਤੇ ਜਿਹੜਾ ਸੰਤਾ ਨੇ ਸਕੂਲ ਚ ਲਾਇਆ ਸੀ ਪੰਜਾਬੀ మీడియం ਉਹ ਪੰਜਾਬ ਬੋਰਡ ਨਾਲ ਹੈ ਉਹ ਵੀ ਹਜੇ ਨਾਲ ਹੀ ਚੱਲ ਰਿਹਾ ਤੇ ਇੱਕ ਅਕਾਲ ਸ੍ਰੀ ਫਾਰਮ ਸਾਡੇ ਕੋਲੇ ਚੱਲ ਰਿਹਾ ਜਿਹੜਾ ਮਤਲਬ ਕਿ APU ਦੇ ਨਾਲ ਅਫੀਲੀਏਟਡ ਹੈ 150 ਇਕੜ ਦੇ ਵਿੱਚ ਇਸ ਇੱਕ ਸਾਡੇ ਕੋਲ ਹੁਣ ਅਮਰਜ ਹੋਇਆ ਤੇ ਗੁਰਤੇਬਹਦਰ ਕਾਲਜ ਭਵਾਨੀਗੜ ਤੇ ਉਹ ਵੀ ਸਾਡੇ ਮਤਲਬ ਕਾਉਂਸਲ ਦੇ ਅੰਡਰ ਚੱਲ ਰਿਹਾ ਤੇ ਇੱਕ ਸਪੋਰਟਸ ਅਥਾਰਟੀ ਆਫ ਇੰਡੀਆ ਦਾ ਸੈਂਟਰ ਹੈ ਜਿਹੜਾ ਸੁਖਦਾਰ ਸੁਖਦੇਵ ਸਿੰਘ ਜੀ ਨੇ ਇੰਸਾਨ ਨੇ ਜਦੋਂ ਸੈਂਟਰ ਦੇ ਵਿੱਚ ਸਪੋਰਟਸ ਮਿਨਿਸਟਰ ਸਰ ਉਦੋਂ ਉਹਨਾਂ ਨੇ ਇੱਥੇ ਸਥਾਪਿਤ ਕੀਤਾ ਜਿਹਦੇ ਵਿੱਚੋਂ ਤਕਰੀਬਨ 200 ਤੋਂ 250 ਦੇ ਤਕਰੀਬਨ ਜਿਹੜੇ ਸਪੋਰਟਸਮੈਨ ਨੇ ਉਹ ਇਥੋਂ ਸਪੋਰਟਸ ਕਰਕੇ ਸਪੋਰਟਸ ਅਚੀਵਮੈਂਟ ਦੇ ਆਧਾਰ ਤੇ ਉਹਨਾਂ ਨੂੰ ਵੱਖ-ਵੱਖ ਮੈਕਨ ਦੇ ਵਿੱਚ ਨੌਕਰੀਆਂ ਮਿਲੀਆਂ ਹੋ ਜਾਂਦੀਆਂ ਨੇ ਰੇਲਵੇ ਵਿੱਚ ਕੋਈ ਐਕਸਾਈਜ਼ ਦੇ ਵਿੱਚ ਕੋਈ ਮਤਲਬ ਹਰ ਤਰ੍ਹਾਂ ਦੇ ਮਤਲਬ ਡਿਪਾਰਟਮੈਂਟ ਦੇ ਵਿੱਚ ਤੇ ਉਹ ਵੀ ਇਥੇ ਚੱਲ ਰਿਹਾ ਹੈ